ਜਿਹੜੇ ਪ੍ਰਾਣੀ ਜਿਹਵਾ ਨਾਲ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ ਗੁਰੂ ਸਾਹਿਬਾਨ ਦਾ। ਪਰਮਾਤਮਾ ਰਜ਼ਾ ਵਿੱਚ ਤੁਰਦੇ ਨੇ, ਭਾਣਾ ਮੰਨਦੇ ਨੇ ਤੇ ਵਾਰ-ਵਾਰ ਸ਼ੁਕਰਾਨਾ ਕਰਦੇ ਨੇ। ਐਸੇ ਜੀ ਭਾਈ ਗੁਰੂ ਸਾਹਿਬਾਂ ਤੋਂ ਖੁਸ਼ੀਆਂ ਮਾਣਦੇ ਨੇ, ਅਸੀਸਾਂ ਮਾਣਦੇ ਨੇ ਜੀ। ਬਚਨ ਮਹਾਰਾਜ ਜੀਆਂ ਦੇ, ਰਸਨਾ ਜਪੀਐ ਏਕ ਨਾਮ, ਏਹਾ ਸੁਖ ਆਨੰਦ ਘਣਾ, ਆਗੈ ਜੀ ਕੈ ਸੰਗ ਕਾਮ। ਕਾਟੀਐ ਤੇਰਾ ਅੰਗ ਰੋਗ, ਤਉ ਗੁਰ ਪ੍ਰਸਾਦ ਕਰ ਰਾਜ ਜੋਗ। ਹਰ ਰਸ ਜਿਨ ਜਨ ਚਾਖਿਆ, ਤਾ ਕੀ ਤ੍ਰਿਸ਼ਨਾ ਲਾਥੀਆ। ਵਾਹਿਗੁਰੂ, ਵਾਹਿਗੁਰੂ।